To the entire available depth of road berm, subject to leaving of minimum of five feet adjoining all internal metal road। ਹੁਣ ਆ ਮੈਟਲ ਰੋਡ ਤੋਂ ਪੰਜ ਫੁੱਟ ਨਾਪ ਲਓ, ਉਹ ਤੋਂ ਪਿੱਛੇ ਕਰੋ ਜਿਹੜੀ ਜੇ ਕਿਸੇ ਦੀ ਪੰਜ ਫੁੱਟ ਚ ਆ ਰਹੀ, ਉਹਦੀ ਕਾਰਵਾਈ ਕਰ ਸਕਦੇ।
ਪੰਜ ਤੋਂ ਲਾ ਲਓ, ਉਹ ਵੀ ਜ਼ਿਆਦੀ ਹੈ। ਉਹਨਾਂ ਜ਼ਿਆਦਾ ਹੀ ਛੱਡੀ, ਦਸ ਫੁੱਟ ਛੱਡੀ
ਅੱਗੇ ਸਰ, ਅੱਗੇ ਵੀ ਹੈ, ਅੱਗੇ
ਹਾਂਜੀ,
ਮਾਨ ਸਾਹਿਬ, ਤੁਹਾਡੇ ਜ਼ਿਆਦਾ ਦਸ ਫੁੱਟ ਛੱਡੀ ਸਾਨੂੰ।
ਉਹ ਪੱਲੇ ਪੰਜ ਫੁੱਟ ਕਲੀਅਰ ਹੋ ਗਿਆ ਜੀ, ਪੰਜ ਫੁੱਟ ਕਲੀਅਰ ਕਰ ਸਕਦੇ ਹਾਂ।
ਨਹੀਂ, ਪਰ ਤੁਸੀਂ ਕੋਈ ਨਹੀਂ ਮਿੰਤੀ ਕਰ ਰਹੇ, ਪੰਜ ਫੁੱਟ ਦੀ ਕੁਛ ਨਹੀਂ ਕਰ ਰਹੇ, ਤੁਸੀਂ
ਹਾਂ, ਪੰਜ ਫੁੱਟ ਹੈ।
ਮੈਮ, ਮੈਡਮ
ਸਿੱਧਾ ਆਪਣਾ ਪੰਜਾ ਚਲਾ ਰਹੇ, ਕੋਈ ਨਹੀਂ
ਇੱਕ ਮਿੰਟ ਮੈਡਮ, ਇੱਕ ਮਿੰਟ ਖੜ
ਮੈਮ
ਮਿੰਤੀ ਕਰ ਰਹੇ।
ਜਾਓ, ਇੱਕ ਮਿੰਟ ਖੜ ਜਾਓ।
ਪਿੱਛੇ ਤੁਸੀਂ ਤੋੜ ਕੇ ਆਏ ਆ, ਉਹ ਬਾਹਰ ਆ, ਇੱਕ ਤੁਸੀਂ ਛੱਡੇ ਆਏ, ਪਿਕ ਐਂਡ ਚੂਜ਼ ਹੋ ਰਿਹਾ ਹੈ
ਆ ਵੀ ਫੋਰ ਵਾਸਤੇ ਆ ਤੁਹਾਡਾ, ਵੀ ਫਾਈਵ ਚ ਦੱਸੋ।
ਸਰ, ਸਾਰੇ
ਤਾਂ।
ਹਾਂ, ਆਪੇ
ਪਾਸੇ ਹੀ ਹੈ ਸਰ।
ਨਾ ਨਾ ਨਾ,
ਕਰੀ ਜਾਂਦੇ ਆ।
ਹਾਂ।
Except shopping street V four.
Labour ਨੂੰ ਪਤਾ ਨਹੀਂ ਕਰਨਾ ਕੀ ਆ,
ਹਾਂਜੀ,
Shopping street ਦੀ ਗੱਲ ਹੈ,
ਲੇਬਰ ਲਾਤੀ।
V four sir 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 except V four where eight feet is required.
shopping ਉਰੇ ਦੱਸੋ ਕਿਹੜਾ ਸ਼ਾਪਿੰਗ ਮਾਲ ਹੈ?
Shopping street ਦੇ।
Wear ਮਿਨ ਔਰ ਐਸਡੀਓ ਸਾਹਿਬ ਵੀ ਖੜੇ ਆ ਆਪਣਾ ਗਮਾਡਾ ਵਾਲੇ, ਐਮਸੀ ਵਾਲੇ ਵੀ। ਇਹ ਕਹਿੰਦੇ, ਮੈਂ ਕਿਹਾ ਜੀ ਉੱਥੇ ਜਿਹੜੀ ਕੋਰਟ 'ਚ ਤੁਸੀਂ ਗੱਲ ਹੋਈ ਹੈ, ਮੈਨੂੰ ਦੱਸੀ ਹੈ ਵੀ ਐਮਸੀ ਦੇ ਲਾਇਰ ਨੇ ਕਿਹਾ ਵੀ ਪੰਜ ਫੁੱਟ ਦਾ ਸਾਨੂੰ ਇਹਨਾਂ ਨੇ ਹੈਂਡਓਵਰ ਕਰਿਆ ਵਾ ਵੀ ਅਸੀਂ ਐਫੀਡੇਵਿਟ ਫਾਈਲ ਕਰਦੇ, ਬਾਕੀ ਗਮਾਡਾ ਦੀ ਜਗ੍ਹਾ। ਇਹ ਕਹਿੰਦੇ ਜੀ ਇਹੀ ਤਾਂ ਕੋਈ ਗੱਲੇ ਨਹੀਂ ਹੋਈ। ਇਹ ਦੱਸਿਓ ਇਹਨਾਂ ਨੂੰ, ਸਪੀਕਰ ਤੇ ਆ ਤੁਸੀਂ, ਆ ਮੀਡੀਆ ਵੀ ਖੜਾ, ਪ੍ਰੈਸ ਵੀ ਖੜੀ, ਮੀਡੀਆ ਵੀ ਖੜਾ, ਪ੍ਰੈਸ ਵੀ ਖੜੀ ਹੈ, ਸਪੀਕਰ ਤੇ ਪਾਇਆ ਮੈਂ ਫੋਨ। ਦੱਸਿਓ ਇਹਨਾਂ ਨੂੰ ਕੀ ਕਿਹਾ ਐਮਸੀ ਦੇ ਲਾਇਰ ਨੇ ਉੱਥੇ।
ਹਾਂ, ਕੋਰਟ ਦੇ ਵਿੱਚ ਉੱਥੇ ਗੱਲ ਹੋ ਰਹੀ ਸੀ ਵੀ ਰਿਗਾਰਡਿੰਗ ਕੰਪਲਾਈਂਸ, ਵੀ ਇਹ ਕੰਪਲਾਈਂਸ ਕਰੋ। ਤੇ ਮੈਂ ਮੇਰੀ ਗੱਲ ਹੋਈ ਸੀਗੀ ਆਪਣੇ ਉਹਦੇ ਨਾਲ ਜਿਹੜਾ ਆਪਣਾ ਐਮਸੀ ਵੱਲੋਂ ਪੇਸ਼ ਹੋਇਆ ਸੀਗਾ।
ਹਾਂਜੀ,
ਅਹ ਆਪਣਾ ਉਹ ਅਹ ਆਪਣਾ ਉਹ ਕਹਿੰਦਾ, ਉਹ ਤਾਂ ਕਹਿੰਦਾ ਇੱਥੇ ਗਮਾਡਾ ਦਾ ਪਰਵਿਊ ਦੇ ਵਿੱਚ ਹੈ, ਸਾਡੇ ਤਾਂ ਪਰਵਿਊ 'ਚ ਨਹੀਂ ਆਇਆ ਜੀ। ਵੀ ਜਦੋਂ ਆਪਣਾ ਉੱਥੇ ਬਰਮ ਦੇ ਉੱਤੇ ਉਹ ਲਗਾਤੀ ਹੈ,
ਟਾਈਲਾਂ ਲਾਤੀਆਂ ਜਿਹੜੀਆਂ ਪੇਵਰ ਦੇ।
ਟਾਈਲਾਂ ਲਾਤੀਆਂ ਸੀ।
ਹੂੰ।
ਤੇ ਗਮਾਡਾ ਵਾਲਾ ਉਹ ਕਹਿੰਦੇ ਵੀ ਕਿ ਤੁਸੀਂ ਉਹ ਗਮਾਡਾ ਵਾਲਾ ਵੀ ਖੜਾ ਹੈ, ਮੈਂ ਵੀ ਖੜਾ, ਫੁੱਲ ਕਰ ਦਿਓ ਪੈਟਰੋਲ। ਤਾਂ ਗਮਾਡਾ ਵਾਲਾ ਵੀ।
ਕਮਿਸ਼ਨਰ ਸਾਹਿਬ, ਇਹ ਜਿਹੜੀ ਕਾਰਵਾਈ ਸ਼ੁਰੂ ਹੋਈ ਹੈ ਹਾਊਸਿਸ ਦੇ ਬਾਹਰ ਬਰਮਸ ਖਾਲੀ ਕਰਨ ਜਾਂ ਕਾਰਨਰ ਹਾਊਸਿਸ ਜਿਹੜੇ ਕਬਜ਼ੇ ਨੇ, ਇਹਦੇ ਬਾਰੇ ਦੱਸੋ ਕੀ ਕਾਰਵਾਈ ਸਰ?
ਇਹ ਨਾ ਇੱਕ ਦੋ ਹਜ਼ਾਰ ਵੀਹ ਦੇ ਵਿੱਚ ਆਨਰੇਬਲ ਹਾਈ ਕੋਰਟ ਦੀ ਜੱਜਮੈਂਟ ਸੀ ਕਿ mohali ਦੇ ਜਿੰਨੀਆਂ ਵੀ ਇਨਕਰੋਚਮੈਂਟ ਸੀ ਨਾ ਪਬਲਿਕ ਸਪੇਸਿਸ ਦੇ ਵਿੱਚ, ਰੋਡ ਬਰਮਸ ਤੇ ਜਾਂ ਕਿਤੇ ਵੀ ਹੋਰ, ਉਹ ਸਾਰੀਆਂ ਹਟਾਈਆਂ ਜਾਣ। ਉਹਦੇ ਤੇ ਦੋ ਸਾਲ, ਆਈਲ ਬੀ ਓਨੈਸਟ ਕਿ ਅ, ਪ੍ਰਸ਼ਾਸਨ ਵੱਲੋਂ, ਸਾਡੇ ਵੱਲੋਂ ਜਾਂ ਗਮਾਡਾ ਵੱਲੋਂ ਕੋਈ ਜ਼ਿਆਦਾ ਵਧੀਆ ਕਾਰਵਾਈ ਨਹੀਂ ਕੀਤੀ ਗਈ ਤੇ then ਲੋਕ ਕੰਟੈਂਪਟ ਦੇ ਵਿੱਚ ਚਲੇ ਗਏ। ਸੋ ਆਨਰੇਬਲ ਕੋਰਟ ਨੇ ਕੰਟੈਂਪਟ ਦੇ ਵਿੱਚ ਸਾਨੂੰ ਆਰਡਰ ਪਾਸ ਕੀਤਾ ਸੀ ਕਿ ਤੁਸੀਂ ਇਮੀਡੀਏਟਲੀ ਇੱਥੇ ਕਾਰਵਾਈ ਸ਼ੁਰੂ ਕਰੋ ਔਰ ਇਹ ਕਬਜ਼ੇ ਸਾਰੇ ਹਟਾਓ। ਤੇ ਉਹਦੇ ਚੱਕਰ ਦੇ ਵਿੱਚ ਇਨਫੈਕਟ ਕਰਨੀ ਤਾਂ ਸਾਨੂੰ ਲਾਸਟ ਵੀਕ ਚਾਹੀਦੀ ਸੀ, ਪਰ ਕਿਉਂਕਿ ਸਮਾਗਮ ਚੱਲਦੇ ਪਏ ਸੀ ਅ, ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਦੇ, ਸੋ ਉਹਦੇ ਚੱਕਰ ਦੇ ਵਿੱਚ ਕਾਰਵਾਈ ਸ਼ੁਰੂ ਨਹੀਂ ਹੋ ਪਾਈ। ਕੱਲ੍ਹ ਅਸੀਂ ਕਾਰਵਾਈ ਸ਼ੁਰੂ ਕੀਤੀ ਹੈ। ਅੱਜ ਇਨਫੈਕਟ ਆਨਰੇਬਲ ਕੋਰਟ ਦੇ ਵਿੱਚ ਡੇਟ ਵੀ ਸੀ ਤੇ ਆਨਰੇਬਲ ਕੋਰਟ ਦੇ ਇਹੀ ਆਰਡਰ ਨੇ ਕਿ ਦੋ ਹਫ਼ਤਿਆਂ 'ਚ ਸਾਨੂੰ ਜਿਹੜੀ ਹੈ ਇਹ ਇਨਕਰੋਚਮੈਂਟ ਡਰਾਈਵ ਕੰਟੀਨਿਊ ਕਰਕੇ ਤੇ ਜਿੰਨੇ ਕਬਜ਼ੇ ਨੇ ਹਟਾ ਕੇ ਤੇ ਦੱਸੋ। ਮੇਰੀ ਪ੍ਰੈਸ ਦੇ ਰਾਹੀਂ ਤੁਹਾਨੂੰ ਬੇਨਤੀ ਹੈ, ਤੁਸੀਂ ਸਾਰੇ ਟੋਟਲੀ ਇਮਾਨਦਾਰੀ ਨਾਲ, ਕੋਈ ਬਾਇਸ ਨਹੀਂ ਹੈ, ਪਲੀਜ਼ ਲੋਕਾਂ ਨੂੰ ਅਵੇਅਰ ਕਰੋ। ਆਨਰੇਬਲ ਕੋਰਟ ਦਾ ਆਰਡਰ ਹੈ ਕਿ ਆਪੇ ਹੀ ਲੋਕ ਹਟਾ ਲੈਣ। ਅਸੀਂ ਕਿਸੇ ਦੇ ਘਰ ਜਾ ਕੇ ਜੇਸੀਬੀ ਦੇ ਨਾਲ ਅ, ਉਹਨਾਂ ਦੀ ਗ੍ਰਿਲ ਤੋੜਦੇ ਚੰਗੇ ਨਹੀਂ ਲੱਗਦੇ। ਲੋਕ ਆਪਣੇ ਆਪ ਹੀ ਹਟਾ ਲੈਣ, ਸਾਡੇ ਲਈ ਉਹ ਜ਼ਿਆਦਾ ਵਧੀਆ ਹੋਏਗਾ। ਅੱਜ ਮਾਰਨਿੰਗ ਦੇ ਵਿੱਚ I think paper ਦੇ ਵਿੱਚ ਮਾਨਯੋਗ ਡੀਸੀ ਨੇ ਵੀ ਇਹੀ ਅਪੀਲ ਕੀਤੀ ਹੈ। ਮੈਂ ਅ, ਆਪਣੇ ਵੱਲੋਂ, ਡੀਸੀ ਮੈਡਮ ਵੱਲੋਂ, ਸੀਏ ਗਮਾਡਾ ਵੱਲੋਂ ਮੈਂ ਇਹੀ ਅਪੀਲ ਕਰਦਾ ਤੁਹਾਡੇ ਥਰੂ ਸਾਰਿਆਂ ਨੂੰ ਕਿ ਸਾਡੀ ਜੁਆਇੰਟ ਡਰਾਈਵ ਹੈ ਤੇ ਆਨਰੇਬਲ ਕੋਰਟ ਦਾ ਹੁਕਮ ਹੈ ਤੇ ਕਾਈਂਡਲੀ ਸਾਡੇ 'ਚ ਸਹਿਯੋਗ ਕਰੋ ਔਰ ਇਹਨੂੰ ਪਲੀਜ਼ ਵੱਧ ਤੋਂ ਵੱਧ ਤੁਸੀਂ ਲੋਕਾਂ ਨੂੰ ਅਵੇਅਰ ਕਰੋ ਕਿ ਸਾਨੂੰ ਹਰੇਕ ਘਰ ਦੇ ਅੱਗੇ ਜਾ ਕੇ ਜੀਸੀਬੀ ਚਲਾਉਣ ਦੀ ਬਜਾਏ ਬਿਹਤਰ ਹੈ ਕਿ ਜਿਹੜੇ ਕਿਸੇ ਨੇ ਆਪਦੀਆਂ ਗਰਿੱਲਾਂ ਲਾਈਆਂ ਨੇ, ਆਪ ਪੱਟ ਲੈਣ। ਅਦਰਵਾਈਜ਼ ਕੀ ਹੋਏਗਾ ਕਿ ਉਹ ਨੁਕਸਾਨ ਵੀ ਹੁੰਦਾ ਹੈ, ਬਿਊਟੀਫਿਕੇਸ਼ਨ ਵੀ ਖਰਾਬ ਹੁੰਦੀ ਹੈ। ਬਿਹਤਰ ਹੈ ਲੋਕ ਆਪ ਰਿਮੂਵ ਕਰ ਲੈਣ।
ਕੁਝ ਹਾਈ ਅਫੀਸ਼ੀਅਲਸ ਨੇ mohali ਦੇ ਵਿੱਚ, I don't want to name, ਉਹਨਾਂ ਨੇ ਕਈ ਵ- ਵੱਡੇ ਕਬਜ਼ੇ ਕੀਤੇ ਨੇ, ਜਿੱਦਾਂ ਤੁਸੀਂ ਵੀ ਦੱਸਿਆ ਵੀ ਲੋਕਾਂ ਨੇ ਕਈ ਉੱਚੇ ਉੱਚੇ ਕਬਜ਼ੇ ਕੀਤੇ ਨੇ।
ਜੀ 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 ਨਹੀਂ, ਜਦੋਂ ਅਸੀਂ ਆਨਰੇਬਲ ਕੋਰਟ ਦਾ ਆਰਡਰ ਹੈ ਜੀ, ਕੋਰਟ ਦੇ ਹੁਕਮਾਂ ਦੇ ਸਾਹਮਣੇ ਕੋਈ ਉੱਚਾ ਜਾਂ ਨੀਵਾਂ ਨਹੀਂ ਹੁੰਦਾ ਗਾ ਜੀ।
Will they be removed also?
ਕੋਈ ਅਫੀਸ਼ੀਅਲ ਹੋਵੇ ਜਾਂ ਕੋਈ ਪੋਲੀਟੀਸ਼ੀਅਨ ਹੋਵੇ, ਜਿਹੜਾ ਵੀ ਹੋਏਗਾ ਜੋ ਜੇਸੀਬੀ ਦੇ ਅੱਗੇ ਆਏਗਾ ਔਰ ਇਲੀਗਲ ਹੋਏਗਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਚੱਕਿਆ ਜਾਏ। ਬਾਕੀ ਜੇ ਨਾ ਹੋਏਗਾ, ਆਨਰੇਬਲ ਕੋਰਟ ਨੂੰ ਕਵਾਂਗੇ ਜੀ ਕਿ ਜੇ ਤੁਸੀਂ ਸਾਨੂੰ ਹੁਕਮ ਦਿੱਤਾ ਤੇ ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਕੋਈ ਗੱਲ ਨਹੀਂ ਹੈ, ਪ੍ਰਸ਼ਾਸਨ ਤੋਂ ਉੱਪਰ ਕੋਈ ਨਹੀਂ ਹੁੰਦਾ ਗਾ ਜੀ।